ਦਾਤਾਂ ਵਰਤੀਆਂ, ਕਿੰਨੀਆਂ ਦਾਤਾਂ ਅਸੀਂ ਰੱਬ ਦੇ ਦਰ ਤੋਂ, ਗੁਰੂ ਦੇ ਦਰ ਤੋਂ ਪ੍ਰਾਪਤ ਕੀਤੀਆਂ। ਦਾਤਾਂ ਪ੍ਰਾਪਤ ਕਰਨ ਤੋਂ ਬਾਅਦ, ਦਾਤਾਂ ਲੈਣ ਤੋਂ ਬਾਅਦ ਮੁੱਕਰ ਵੀ ਗਏ। ਸਤਿਗੁਰ ਨੇ ਬਾਣੀ ਦੇ ਵਿੱਚ ਬੋਲ ਰੱਖਿਆ ਨਾ, ਕੇਤੇ ਲੈ ਲੈ ਮੁੱਕਰ ਪਾਹੇ, ਕੇਤੇ ਮੂਰਖ ਖਾਹੀ ਖਾਹੇ। ਕਿੰਨੇ ਲੋਕ ਨੇ ਜਿਹੜੇ ਰੱਬ ਤੋਂ ਦਾਤਾਂ ਲਈ ਵੀ ਜਾ ਰਹੇ ਨੇ ਤੇ ਮੁੱਕਰ ਵੀ ਜਾਂਦੇ ਨੇ। ਬੰਦੇ ਨੂੰ ਅਫਸੋਸ ਪਤਾ ਕਦੋਂ ਹੁੰਦਾ? ਜਦੋਂ ਬੰਦੇ ਨੂੰ ਕੋਈ ਚੀਜ਼ ਕਿਸੇ ਨੂੰ ਉਹ ਮਨੁੱਖ ਦਿੰਦਾ ਹੈ ਤੇ ਦੇਣ ਤੋਂ ਬਾਅਦ ਅਗਲਾ ਬੰਦਾ ਮੁੱਕਰ ਜਾਏ, ਮੈਂ ਤੇਰੇ ਤੋਂ ਲਈ ਨਹੀਂ। ਮਨੁੱਖ ਨੇ ਕਿਸੇ ਨੂੰ ਲੱਖ ਰੁਪਈਆ ਦਿੱਤਾ, ਬਾਅਦ ਚੋਂ ਮੁੱਕਰ ਜਾਏ, ਮਨੁੱਖ ਨੂੰ ਬੜਾ ਤਗੜਾ ਅਫਸੋਸ ਹੁੰਦਾ, ਯਾਰ ਮੈਂ ਇੰਨਾ ਪੈਸਾ ਇਹਨੂੰ ਦਿੱਤਾ, ਇਹਦੀ ਮਦਦ ਕੀਤੀ ਔਖੇ ਟਾਈਮ ਤੇ, ਇਹ ਅੱਜ ਮੁੱਕਰ ਗਿਆ ਏ। ਪਰ ਅੰਦਾਜ਼ਾ ਲਾ ਕੇ ਵੇਖੋ, ਪ੍ਰਮਾਤਮਾ ਨੇ ਕਿੰਨੀਆਂ ਦਾਤਾਂ ਦਿੱਤੀਆਂ, ਕਰੋੜਾਂ, ਅਰਬਾਂ, ਖਰਬਾਂ, ਜੋ ਵੀ ਸਾਡੇ ਕੋਲ ਹੈ ਉਹ ਸਾਰੀਆਂ ਰੱਬ ਦੀਆਂ ਦਾਤਾਂ ਨੇ। ਇੰਨੀਆਂ ਦਾਤਾਂ ਲੈਣ ਤੋਂ ਬਾਅਦ ਵੀ ਅਸੀਂ ਮੁੱਕਰ ਜਾਂਦੇ ਹਾਂ। ਕਦੀ ਸੋਚਿਓ, ਅਸੀਂ ਥੋੜੇ ਜਿੰਨੇ ਕਿਸੇ ਨੂੰ ਪੈਸੇ ਦਿੱਤੇ ਹੋਣ, ਅਗਲਾ ਮੁੱਕਰ ਜਾਏ, ਸਾਨੂੰ ਅਫਸੋਸ ਹੁੰਦਾ ਹੈ, ਸਾਨੂੰ ਦਰਦ ਹੁੰਦਾ ਹੈ, ਸਾਡੇ ਮਨ ਵਿੱਚ ਗੁੱਸਾ ਆਉਂਦਾ ਹੈ। ਪਰ ਜਦੋਂ ਅਸੀਂ ਪਰਮਾਤਮਾ ਤੋਂ ਦਾਤਾਂ ਲੈ ਕੇ ਮੁੱਕਰਦੇ ਹਾਂ, ਵੈਸੇ ਪਰਮਾਤਮਾ ਦੇ ਵਿੱਚ ਇਹ ਗੁਣ ਹੈ, ਪਰਮਾਤਮਾ ਤੋਂ ਲੋਕ ਦਾਤਾਂ ਲੈ ਕੇ ਮੁੱਕਰ ਵੀ ਜਾਣ, ਪਰਮਾਤਮਾ ਫਿਰ ਵੀ ਗੁੱਸਾ ਨਹੀਂ ਕਰਦਾ।